ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਔਰ ਉਹਨਾਂ ਦੇ ਪਰਿਵਾਰ ਦੀਆਂ ਲਾਸਾਨੀ ਸ਼ਹਾਦਤਾਂ ਨੂੰ ਯਾਦ ਕੀਤਾ ਜਾ ਰਿਹਾ ਹੈ, ਉਸ ਦੇ ਨਾਲ ਨਾਲ ਕੁਝ ਅਜਿਹੇ ਪਰਿਵਾਰ ਵੀ ਨੇ ਜਿਨ੍ਹਾਂ ਨੇ ਉਸ ਸਮੇਂ ਗੁਰੂ ਸਾਹਿਬ ਔਰ ਉਹਨਾਂ ਦੇ ਪਰਿਵਾਰ ਦੀ ਮਦਦ ਕੀਤੀ ਸੀ। ਸੋ Diwan Todar Mal, ਜਿਨ੍ਹਾਂ ਦਾ ਨਾਮ ਇਤਿਹਾਸ ਦੇ ਵਿੱਚ ਸੁਨਹਿਰੀ ਅੱਖਰਾਂ ਦੇ ਨਾਲ ਲਿਖਿਆ ਜਾਏਗਾ। ਇਹ Diwan Todar Mal ਦੀ ਜਹਾਜ਼ ਹਵੇਲੀ ਦੀਆਂ ਤਸਵੀਰਾਂ ਨੇ, ਉਹੀ ਪੁਰਾਤਨ ਹਵੇਲੀ। Diwan Todar Mal ਵੱਲੋਂ ਮੋਹਰਾਂ ਜਿਹੜੀਆਂ ਸੋਨੇ ਦੀਆਂ ਉਹ ਖੜੀਆਂ ਕਰਕੇ ਜਗ੍ਹਾ ਖਰੀਦੀ ਜਾਂਦੀ ਹੈ ਤੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਜਾਂਦਾ ਹੈ। ਜੋ ਵੀ ਸੰਗਤ ਫਤਿਹਗੜ੍ਹ ਸਾਹਿਬ ਜਾਂ ਸਰਹੰਦ ਦਰਸ਼ਨਾਂ ਦੇ ਲਈ ਆਉਂਦੀ ਹੈ, ਗੁਰਦੁਆਰਾ ਸਾਹਿਬ ਦਰਸ਼ਨਾਂ ਦੇ ਲਈ ਆਉਂਦੀ ਹੈ, ਤਾਂ ਇੱਥੇ ਵੀ ਜ਼ਰੂਰ ਪਹੁੰਚਦੀ ਹੈ। ਜੋ ਇਤਿਹਾਸਕਾਰ ਨੇ ਉਹ ਇਸ ਗੱਲ ਦੀ ਹਾਮੀ ਭਰਦੇ ਨੇ ਕਿ ਇਹਦੀ ਦਿੱਖ ਨਾ ਬਦਲੇ, ਇਸ ਲਈ ਇਸ ਨੂੰ ਇਸੇ ਤਰ੍ਹਾਂ ਰੱਖਿਆ ਗਿਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਅਮਨ ਸਿੰਘ ਤੇ ਤੁਸੀਂ Ludhiana Times ਵੇਖ ਰਹੇ ਹੋ। ਸ਼ਹੀਦੀ ਦਿਹਾੜੇ ਚੱਲ ਰਹੇ ਨੇ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਔਰ ਉਹਨਾਂ ਦੇ ਪਰਿਵਾਰ ਦੀਆਂ ਲਾਸਾਨੀ ਸ਼ਹਾਦਤਾਂ ਨੂੰ ਯਾਦ ਕੀਤਾ ਜਾ ਰਿਹਾ ਹੈ, ਉਸ ਦੇ ਨਾਲ ਨਾਲ ਕੁਝ ਅਜਿਹੇ ਪਰਿਵਾਰ ਵੀ ਨੇ ਜਿਨ੍ਹਾਂ ਨੇ ਉਸ ਸਮੇਂ ਗੁਰੂ ਸਾਹਿਬ ਔਰ ਉਹਨਾਂ ਦੇ ਪਰਿਵਾਰ ਦੀ ਮਦਦ ਕੀਤੀ ਸੀ। ਸੋ Diwan Todar Mal, ਜਿਨ੍ਹਾਂ ਦਾ ਨਾਮ ਇਤਿਹਾਸ ਦੇ ਵਿੱਚ ਸੁਨਹਿਰੀ ਅੱਖਰਾਂ ਦੇ ਨਾਲ ਲਿਖਿਆ ਜਾਏਗਾ। ਸੋ ਮੇਰੇ ਪਿੱਛੇ ਤੁਸੀਂ ਤਸਵੀਰਾਂ ਵੇਖ ਸਕਦੇ ਹੋ, ਇਹ Diwan Todar Mal ਦੀ ਜਹਾਜ਼ ਹਵੇਲੀ ਦੀਆਂ ਤਸਵੀਰਾਂ ਨੇ, ਉਹੀ ਪੁਰਾਤਨ ਹਵੇਲੀ। Diwan Todar Mal ਦੀ ਗੱਲ ਕੀਤੀ ਜਾਵੇ, ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਸਰਹੰਦ ਵਿਖੇ ਸ਼ਹੀਦ ਕੀਤਾ ਜਾਂਦਾ ਹੈ, ਨੀਹਾਂ ਦੇ ਵਿੱਚ ਚਿਣਿਆ ਜਾਂਦਾ, ਤਾਂ ਉਸ ਤੋਂ ਬਾਅਦ ਉਹਨਾਂ ਦੇ ਸੰਸਕਾਰ ਦੇ ਲਈ ਜਦੋਂ ਜ਼ਮੀਨ ਦੀ ਗੱਲ ਆਉਂਦੀ ਹੈ ਤਾਂ Diwan Todar Mal ਵੱਲੋਂ ਮੋਹਰਾਂ ਜਿਹੜੀਆਂ ਸੋਨੇ ਦੀਆਂ ਉਹ ਖੜੀਆਂ ਕਰਕੇ ਜਗ੍ਹਾ ਖਰੀਦੀ ਜਾਂਦੀ ਹੈ ਤੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਜਾਂਦਾ ਹੈ। ਸੋ ਇਹ ਪੁਰਾਤਨ ਹਵੇਲੀ ਹੈ, ਇਸ ਦੀ ਰੈਨੋਵੇਸ਼ਨ ਸ਼ਾਇਦ ਇਸ ਕਰਕੇ ਨਹੀਂ ਕੀਤੀ ਜਾ ਰਹੀ ਕਿ ਜੋ ਪੁਰਾਤਨ ਇਸ ਦੀ ਦਿੱਖ ਹੈ ਉਹ ਉਸੇ ਤਰ੍ਹਾਂ ਰਹੇ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ Diwan Todar Mal ਦੀ ਜਹਾਜ਼ ਹਵੇਲੀ ਨੂੰ ਵਿਰਾਸਤੀ ਇਮਾਰਤ ਵੀ ਘੋਸ਼ਿਤ ਕੀਤਾ ਗਿਆ। ਸੋ ਸੰਗਤ ਇੱਥੇ ਆਉਂਦੀ ਹੈ ਕਿਉਂਕਿ ਜੋ ਵੀ ਸੰਗਤ ਫਤਿਹਗੜ੍ਹ ਸਾਹਿਬ ਜਾਂ ਸਰਹੰਦ ਦਰਸ਼ਨਾਂ ਦੇ ਲਈ ਆਉਂਦੀ ਹੈ, ਗੁਰਦੁਆਰਾ ਸਾਹਿਬ ਦਰਸ਼ਨਾਂ ਦੇ ਲਈ ਆਉਂਦੀ ਹੈ, ਤਾਂ ਇੱਥੇ ਵੀ ਜ਼ਰੂਰ ਪਹੁੰਚਦੀ ਹੈ ਕਿਉਂਕਿ ਇਹ ਵੀ ਇੱਕ ਇਤਿਹਾਸ ਦਾ ਪਹਿਲੂ ਹੈ। Diwan Todar Mal ਉਹ ਸ਼ਖਸੀਅਤ ਸੀ ਜਿਨ੍ਹਾਂ ਨੇ ਅਸ਼ਰਫੀਆਂ ਸੋਨੇ ਦੀਆਂ ਖੜੀਆਂ ਕਰਕੇ ਉਸ ਸਮੇਂ ਸਭ ਤੋਂ ਮਹਿੰਗੀ ਜਿਹੜੀ ਜ਼ਮੀਨ ਹੈ ਖਰੀਦੀ ਸੀ, ਜਿਸ ਤੋਂ ਬਾਅਦ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਗਿਆ ਸੀ। ਸੋ ਸਿੱਖ ਇਤਿਹਾਸ ਦਾ ਇਹ ਵੀ ਇੱਕ ਬਹੁਤ ਹੀ ਵੱਡਮੁੱਲਾ ਅੰਗ ਹੈ। ਸੋ ਵੇਖ ਸਕਦੇ ਹੋ ਕਿ ਇਹ ਉਹੀ ਇਮਾਰਤ ਹੈ।
ਪੁਰਾਤਨ ਇਮਾਰਤ, ਇਸ ਦੀ ਦਿੱਖ ਨੂੰ ਸ਼ਾਇਦ ਇਸ ਕਰਕੇ ਨਹੀਂ ਬਦਲਿਆ ਜਾ ਸਕਦਾ ਕਿ ਜੇ ਰੈਨੋਵੇਸ਼ਨ ਹੋਏਗੀ ਤਾਂ ਜਿਹੜੀ ਇਹਦੀ ਲੁੱਕ ਹੈ, ਜੋ ਦਿੱਖ ਹੈ ਇਹਦੀ, ਉਸ ਦੇ ਵਿੱਚ ਬਦਲਾਅ ਆਏਗਾ। ਸੋ ਸਰਕਾਰ ਜਾਂ ਜੋ ਇਤਿਹਾਸਕਾਰ ਨੇ ਉਹ ਇਸ ਗੱਲ ਦੀ ਹਾਮੀ ਭਰਦੇ ਨੇ ਕਿ ਇਹਦੀ ਦਿੱਖ ਨਾ ਬਦਲੇ, ਇਸ ਲਈ ਇਸ ਨੂੰ ਇਸੇ ਤਰ੍ਹਾਂ ਰੱਖਿਆ ਗਿਆ। ਸੋ ਬਕਾਇਦਾ ਬੋਰਡ ਲਗਾਏ ਹੋਏ ਗਏ ਨੇ ਕਿ ਕਿੱਥੇ ਤਹਿਖਾਨਾ ਸੀ, ਚੂਨੇ ਤੇ ਇੱਟਾਂ ਦਾ ਬਣਿਆ ਪੁਰਾਤਨ ਫਰਸ਼, ਮੁੱਖ ਦਰਵਾਜ਼ੇ, ਪਿੱਲਰ, ਹਰ ਇੱਕ ਚੀਜ਼ ਜਿਹੜੀ ਹੈ ਬਾਕਮਾਲ ਹੈ। ਔਰ ਵੇਖ ਸਕਦੇ ਹੋ ਕਿ ਲਗਭਗ ਗੱਲ ਕੀਤੀ ਜਾਵੇ 300, 350 ਸਾਲ ਪੁਰਾਣਾ ਇਤਿਹਾਸ ਜਿਹੜਾ ਦੇਖ ਸਕਦੇ ਹੋ ਕਿ ਲੋਕ ਵੀ ਆ ਰਹੇ ਨੇ ਔਰ ਇਸ ਜਹਾਜ਼ ਹਵੇਲੀ ਦੇ ਵਿੱਚ, ਇਸ ਪੁਰਾਤਨ ਹਵੇਲੀ ਦੇ ਵਿੱਚ ਪਹੁੰਚ ਰਹੇ ਨੇ, ਕਿਉਂਕਿ ਜੋ ਲੋਕ ਗੁਰਦੁਆਰਾ ਸਾਹਿਬ ਦਰਸ਼ਨਾਂ ਦੇ ਲਈ ਜਾਂਦੇ ਨੇ ਤਾਂ ਇੱਥੇ ਵੀ ਜ਼ਰੂਰ ਆਉਂਦੇ ਨੇ। Diwan Todar Mal ਉਹ ਸ਼ਖਸੀਅਤ ਜਿਨ੍ਹਾਂ ਦਾ ਨਾਮ ਸਿੱਖ ਇਤਿਹਾਸ ਦੇ ਵਿੱਚ ਹਮੇਸ਼ਾ ਬੜੇ ਹੀ ਸਤਿਕਾਰਕ ਤਰੀਕੇ ਨਾਲ ਲਿਆ ਜਾਂਦਾ ਹੈ। ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਇਹ ਉਹ ਪੁਰਾਤਨ ਹਵੇਲੀ ਹੈ, ਜਹਾਜ਼ ਹਵੇਲੀ ਦੇ ਨਾਲ ਮਕਬੂਲ ਹੈ। ਸੋ ਬਿਲਕੁਲ ਪੁਰਾਣੇ ਸਮੇਂ ਦੀ ਇਹ ਹਵੇਲੀ ਹੈ, ਤਹਿਖਾਨੇ ਬਣੇ ਹੋਏ ਨੇ ਅੰਦਰ ਔਰ ਹਰ ਇੱਕ ਚੀਜ਼ ਜਿਹੜੀ ਹੈ ਉਸੇ ਤਰ੍ਹਾਂ ਜੋ 300, 350 ਸਾਲ ਪਹਿਲਾਂ ਦੀ ਹੈ। ਸੋ ਤਸਵੀਰਾਂ ਦੇ ਵਿੱਚ ਵਿਖਾਵਾਂਗੇ ਕਿ ਅੰਦਰ ਕਿਸ ਤਰ੍ਹਾਂ ਤਹਿਖਾਨੇ ਬਣੇ ਹੋਏ ਨੇ। ਉਸ ਤੋਂ ਇਲਾਵਾ ਕਿਉਂਕਿ ਸਮੇਂ ਦੇ ਨਾਲ ਇਮਾਰਤਾਂ ਜਿਹੜੀਆਂ ਨੇ ਜਦੋਂ ਪੁਰਾਣੀਆਂ ਹੋ ਜਾਂਦੀਆਂ ਨੇ ਤਾਂ ਢਹਿ ਢੇਰੀ ਹੋਣ ਦੀ ਕਗਾਰ ਤੇ ਆ ਜਾਂਦੀਆਂ ਨੇ। ਸਰਕਾਰ ਜਾਂ ਪ੍ਰਸ਼ਾਸਨ ਇਸ ਨੂੰ ਇਸ ਲਈ ਰੈਨੋਵੇਟ ਨਹੀਂ ਕਰਦਾ ਕਿ ਜਦੋਂ ਰੈਨੋਵੇਟ ਕੀਤਾ ਜਾਏਗਾ ਤਾਂ ਜਿਹੜੀ ਪੁਰਾਤਨ ਦਿੱਖ ਹੈ ਉਹ ਖਤਮ ਹੋ ਸਕਦੀ ਹੈ। ਸਾਂਭ ਸੰਭਾਲ ਜ਼ਰੂਰ ਕੀਤੀ ਜਾਂਦੀ ਹੈ, ਲੋਕਾਂ ਨੂੰ ਆਗਾਹ ਕੀਤਾ ਜਾਂਦਾ ਕਿ ਕਿਸੇ ਵੀ ਚੀਜ਼ ਦੇ ਨਾਲ ਛੇੜਛਾੜ ਨਾ ਕੀਤੀ ਜਾਵੇ ਔਰ ਜਿਸ ਤਰ੍ਹਾਂ ਪੁਰਾਣੀਆਂ ਕੰਧਾਂ ਨੇ ਉਹਨਾਂ ਦੇ ਉੱਪਰ ਨਾ ਚੜ੍ਹਿਆ ਜਾਵੇ। ਸੋ ਵੇਖ ਸਕਦੇ ਹੋ ਕਿ ਪੁਰਾਣੇ ਸਮਿਆਂ ਦੇ ਵਿੱਚ ਇਹ ਅਜਿਹੀਆਂ ਚੀਜ਼ਾਂ ਬਣਾਈਆਂ ਹੁੰਦੀਆਂ ਸਨ, ਜਿਵੇਂ ਕਿ ਰਾਤ ਨੂੰ ਰੌਸ਼ਨੀ ਦੇ ਲਈ ਉਦੋਂ ਟਿਊਬ ਜਾਂ ਬਲਬ ਨਹੀਂ ਹੁੰਦੇ ਸਨ, ਤਾਂ ਇੱਥੇ ਇਹਨਾਂ ਜਗ੍ਹਾਵਾਂ ਦੇ ਵਿੱਚ ਚਿਰਾਗ ਵੀ ਜਿਹੜੇ ਨੇ, ਲੋਅ ਜਿਹੜੀ ਹੈ ਜਗਾਈ ਜਾਂਦੀ ਸੀ। ਸੋ ਇਹ ਸਾਰਾ ਪੁਰਾਤਨ ਜਿਹੜਾ ਵਿਰਸਾ ਹੈ ਸਾਡੇ ਸਿੱਖ ਇਤਿਹਾਸ ਦਾ ਔਰ ਕਿਤੇ ਨਾ ਕਿਤੇ ਕੋਸ਼ਿਸ਼ ਜਿਹੜੀ ਹੈ, ਸੋ ਸੰਗਤ ਵੀ ਪਹੁੰਚਦੀ ਹੈ। ਜਿਹੜੀ ਸੰਗਤ ਦਰਸ਼ਨਾਂ ਦੇ ਲਈ ਫਤਿਹਗੜ੍ਹ ਸਾਹਿਬ ਜਾਂਦੀ ਹੈ ਜਾਂ ਸਰਹੰਦ ਗੁਰਦੁਆਰਾ ਸਾਹਿਬ ਦਰਸ਼ਨਾਂ ਦੇ ਲਈ ਜਾਂਦੀ ਹੈ, ਉਹ ਜ਼ਰੂਰ ਇੱਥੇ ਹੋ ਕੇ ਜਾਂਦੇ ਨੇ, ਕਿਉਂਕਿ ਮੈਂ ਇੱਕ ਵਾਰ ਫੇਰ ਦੱਸ ਰਿਹਾ ਕਿ Diwan Todar Mal, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਔਰ ਸਿੱਖ ਇਤਿਹਾਸ ਦੇ ਵਿੱਚ ਉਹਨਾਂ ਨੂੰ ਹਮੇਸ਼ਾ ਯਾਦ ਕੀਤਾ ਜਾਂਦਾ। ਸੋ ਦਿੱਖ ਦੀ ਗੱਲ ਕੀਤੀ ਜਾਵੇ, ਦੇਖ ਕੇ ਤੁਸੀਂ ਇਹ ਮਹਿਸੂਸ ਕਰ ਸਕਦੇ ਹੋ ਕਿ 300, 350 ਸਾਲ ਪਹਿਲਾਂ ਦਾ ਜਿਹੜਾ ਲੋਕਾਂ ਦਾ ਰਹਿਣ ਸਹਿਣ ਹੈ ਉਹ ਕਿਹੋ ਜਿਹਾ ਹੋਏਗਾ।
ਸੋ ਇਹ Diwan Todar Mal ਦੀ ਜਹਾਜ਼ ਹਵੇਲੀ ਹੈ। ਨੌਜਵਾਨ, ਬਜ਼ੁਰਗ ਸਾਰੇ ਆਉਂਦੇ ਨੇ ਇੱਥੇ, ਆ ਕੇ ਦੇਖਦੇ ਨੇ ਕਿ ਇਹ ਸਾਡੇ ਪੁਰਾਤਨ ਵਿਰਸੇ ਦਾ ਹਿੱਸਾ ਹੈ। ਸੋ ਇਹ ਤੁਹਾਨੂੰ ਦਰਸ਼ਨ ਕਰਵਾਏ Diwan Todar Mal ਦੀ ਜਹਾਜ਼ ਹਵੇਲੀ। ਸੋ ਜਿਸ ਤਰ੍ਹਾਂ ਕਿ ਮੈਂ ਪਹਿਲਾਂ ਦੱਸਿਆ ਸੀ ਕਿ ਸਿੱਖ ਇਤਿਹਾਸ ਦੇ ਵਿੱਚ ਬਹੁਤ ਸਤਿਕਾਰਤ ਨੇ Diwan Todar Mal. ਸੋ ਉਹਨਾਂ ਦੀ ਇਹ ਜਹਾਜ਼ ਹਵੇਲੀ ਹੈ। ਪੁਰਾਤਨ ਦਿੱਖ ਜਿਹੜੀ ਹੈ ਨਾ ਬਦਲੇ, ਇਸ ਕਰਕੇ ਪ੍ਰਸ਼ਾਸਨ ਔਰ ਸਰਕਾਰ ਜਿਹੜੀ ਹੈ ਇਸ ਨੂੰ ਰੈਨੋਵੇਟ ਨਹੀਂ ਕਰਾ ਰਹੀ, ਪਰ ਫਿਰ ਵੀ ਸਾਂਭ ਸੰਭਾਲ ਕੀਤੀ ਜਾ ਰਹੀ ਹੈ ਇਸ ਜਹਾਜ਼ ਹਵੇਲੀ ਦੀ। ਕੈਮਰਾਮੈਨ ਸਤਵੰਤ ਮਠਾੜੂ ਦੇ ਨਾਲ ਮੈਂ ਅਮਨ ਸਿੰਘ, Ludhiana Times.